ਰਹਿੰਦੀ ਦੁਨੀਆ ਤੱਕ ਨਾਂ ਰਹੂਗਾ ਮੂਸੇ ਵਾਲਾ ਕਹਿੰਦਾ ਜੱਟੀਏ। ਇਹ ਗੱਲ ਸਿੱਧੂ ਦੀ ਸੱਚ ਹੋਈ। ਅਕਸਰ ਤੁਸੀਂ ਸਿੱਧੂ ਦੇ ਗਾਣਿਆਂ ਦੇ ਵਿੱਚ ਜ਼ਰੂਰ ਸੁਣਿਆ ਹੋਊ ਕਿ ਅੰਤ ਨੂੰ ਤੂੰ ਵੇਖ ਤਸਵੀਰਾਂ ਵਿਕੀਆਂ। ਸਿੱਧੂ ਮੂਸੇਵਾਲੇ ਬਾਈ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅੰਤ ਨੂੰ ਤੂੰ ਵੇਖ ਤਸਵੀਰਾਂ ਵਿਕੀਆਂ, ਕਿ ਬਾਈ ਹੁਣ ਭਾਵੇਂ ਬਾਈ ਹੁਣ ਆਪਣੀ ਇਸ ਦੁਨੀਆ ਵਿੱਚ ਨਹੀਂ ਰਿਹਾ, ਫਿਰ ਵੀ ਉਹ ਲੋਕਾਂ ਦੇ, ਆਪਣੇ ਫੈਨਸ ਦੇ ਦਿਲਾਂ ਵਿੱਚ ਰਾਜ ਕਰਦਾ ਏ। ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ ਕਿਵੇਂ ਬਾਈ ਦੀਆਂ ਤਸਵੀਰਾਂ ਅਤੇ ਬਾਈ ਦੇ ਲੋਕੇਟ ਕਿਵੇਂ ਵਿਕ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬਾਈ ਹਜੇ ਵੀ ਆਪਣੇ ਫੈਨਸ ਦੇ ਦਿਲਾਂ ਵਿੱਚ ਰਾਜ ਕਰਦਾ ਏ। ਤੁਸੀਂ ਦੇਖੋ ਬਾਈ ਦੀਆਂ ਤਸਵੀਰਾਂ ਅਤੇ ਬਾਈ ਦੇ ਲੋਕੇਟ ਤੇ ਬਾਈ ਦੇ ਛੱਲੇ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਈ ਦੀ ਸਮਾਧ ਅੱਗੇ ਦੁਕਾਨਾਂ ਲੱਗਦੀਆਂ ਨੇ ਅਤੇ ਹਵੇਲੀ ਦੇ ਬਾਹਰ ਵੀ ਦੁਕਾਨਾਂ ਲੱਗਦੀਆਂ ਨੇ। ਤੁਸੀਂ ਦੇਖੋ ਬਾਈ ਦੇ ਆਹ ਕੱਪ ਜਿਸ ਉੱਪਰ ਲਿਖਿਆ ਹੋਇਆ 295 ਸਿੱਧੂ ਮੂਸੇਵਾਲਾ, ਰਹਿੰਦੀ ਦੁਨੀਆ ਤੇ ਨਾਂ ਰਹੂਗਾ, ਅੰਤ ਨੂੰ ਤੂੰ ਵੇਖ ਤਸਵੀਰਾਂ ਵਿਕੀਆਂ। ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹ ਜਾਂਦਾ ਜਾਂਦਾ ਪਿੰਡ ਵਾਲੇ ਦੁਕਾਨਦਾਰਾਂ ਨੂੰ ਬਹੁਤ ਵੱਡਾ ਰੋਜ਼ਗਾਰ ਦੇ ਗਿਆ। ਤੁਸੀਂ ਸਿੱਧੂ ਬਾਈ ਨੇ ਇਸ ਬਾਈ ਨੂੰ ਦਿੱਤਾ ਵੱਡਾ ਰੋਜ਼ਗਾਰ। ਹਾਂਜੀ ਦੋਸਤੋ, ਇਹ ਗੱਲ ਸੱਚ ਹੈ ਕਿ ਇਹ ਬਾਈ ਅਪਾਹਿਜ ਹੋ ਕੇ ਵੀ ਸਿੱਧੂ ਦੀਆਂ ਤਸਵੀਰਾਂ ਅਤੇ ਲੋਕੇਟ ਵੇਚ ਰਿਹਾ ਹੈ ਸਿੱਧੂ ਬਾਈ ਦੀ ਹਵੇਲੀ ਦੇ ਸਾਹਮਣੇ। ਜੇ ਕੋਈ ਵੀ ਹਵੇਲੀ ਦੇ ਵਿੱਚ ਆਉਂਦਾ ਹੈ ਤਾਂ ਇਸ ਬਾਈ ਤੋਂ ਜ਼ਰੂਰ ਲੋਕੇਟ ਖਰੀਦੋ ਅਤੇ ਇਸ ਬਾਈ ਦੀ ਸਹਾਇਤਾ ਕਰੋ। ਸਿੱਧੂ ਬਾਰੇ ਇਸ ਬਾਈ ਨੇ ਦੱਸਿਆ ਕੁਝ ਗੱਲਾਂ, ਤੁਸੀਂ ਦੇਖ ਸਕਦੇ ਹੋ ਸਿੱਧੂ ਬਾਈ ਦੀ ਹਵੇਲੀ ਦੇ ਅੱਗੇ ਇਹ ਬਾਈ ਲੋਕੇਟ ਵੇਚਦਾ ਹੈ ਅਤੇ ਆਪਣਾ ਰੋਜ਼ਗਾਰ ਚਲਾਉਂਦਾ ਹੈ। ਤੁਸੀਂ ਇਸ ਵੀਡੀਓ 'ਚ ਦੇਖ ਸਕਦੇ ਹੋ। ਸਿੱਧੂ ਬਾਈ ਦੀ ਹਵੇਲੀ 'ਚ ਹੋ ਗਿਆ ਇਕੱਠ। ਹਾਂਜੀ, ਗੱਲ ਇਹ ਸੱਚ ਹੈ ਕਿ ਸਿੱਧੂ ਬਾਈ ਦੀ ਹਵੇਲੀ 'ਚ ਹੋ ਗਿਆ ਇਕੱਠ। ਸਿੱਧੂ ਬਾਈ ਦੇ ਫੈਨਾਂ ਨੇ ਪਾ ਲਿਆ ਸਿੱਧੂ ਬਾਈ ਦੀ ਮਾਤਾ ਜੀ ਨੂੰ ਘੇਰਾ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਬਾਈ ਦੇ ਫੈਨ ਅਤੇ ਕਿੰਨੀ ਰੌਣਕਾਂ ਹਵੇਲੀ ਦੇ ਵਿੱਚ ਲੱਗ ਚੁੱਕੀਆਂ ਨੇ। ਤੁਸੀਂ ਇਸ ਵੀਡੀਓ 'ਚ ਦੇਖੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ।